ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਅੱਜ ਦਾ ਆਪਣਾ vlog ਸ਼ੁਰੂ ਹੋ ਰਿਹਾ ਹੈਗਾ ਸ਼ਾਮ ਦੇ ਛੇ ਕੁ ਵਜੇ ਤੋਂ। ਚਾਰ ਕੁ ਕਣੀਆਂ ਪਾ ਕੇ ਤੇ ਕਾਫੀ ਗੁੰਮ ਜਿਹਾ ਕਰਤਾ ਰੱਬ ਨੇ। ਵੈਸੇ ਬੱਦਲਵਾਈ ਤਾਂ ਸਵੇਰ ਦੀ ਸੀਗੀ ਤੇ ਪਰ ਕਣੀਆਂ ਪੰਜ ਕੁ ਵਜੇ ਆਈਆਂ ਸੀਗੀਆਂ, ਸਾਢੇ ਚਾਰ ਪੰਜ ਵਜੇ ਕਣੀਆਂ ਆ ਗਈਆਂ ਸੀਗੀਆਂ, ਥੋੜ੍ਹੀਆਂ ਜਿਹੀਆਂ ਆਈਆਂ ਸੀਗੀਆਂ ਅਤੇ ਉਹਦੇ ਨਾਲ ਗੁੰਮ ਜਿਹਾ ਬਾਹਲਾ ਹੋ ਗਿਆ ਸੀਗਾ। ਅੱਗੇ ਤਾਂ ਵੈਸੇ ਮੈਂ ਰੋਟੀ ਟੁੱਕ ਕਰਕੇ ਸ਼ਾਮ ਦਾ ਅਤੇ ਉਸ ਤੋਂ ਬਾਅਦ ਹੀ ਨਹਾਉਣੇ ਹੁੰਦੇ ਪੈਣ ਵੇਲੇ, ਅਤੇ ਅੱਜ ਬਹੁਤ ਜ਼ਿਆਦਾ ਪਸੀਨਾ ਆ ਗਿਆ ਸੀ ਅਤੇ ਮੈਂ ਤਾਂ ਹੀ ਪਹਿਲਾਂ ਨਹਾ ਲਈ ਸੀ, ਚਲੋ ਲੋਅਰ ਟੀ ਸ਼ਰਟ ਪਾ ਲਈ ਸੀਗੀ। ਐਂ ਹੁੰਦਾ ਰੋਟੀ ਬਣਾਉਣ ਲੱਗੇ ਫਿਰ ਉੱਦਾਂ ਦੇ ਹੋਏ ਨੇ, ਪੈਣ ਲੱਗੀ ਨਹਾ ਲੈਣੇ ਹੁੰਦੇ ਆ, ਅਤੇ ਪਰ ਅੱਜ ਮੈਨੂੰ ਐਂ ਜੇ ਆਪਦੇ ਆਪ 'ਚ ਹੀ ਅਲਕਤ ਜਿਹੀ ਆਉਣ ਲੱਗ ਗਈ, ਚਿਪ ਚਿਪ ਜੇ ਕਰਨ ਲੱਗ ਜਾਂਦਾ ਪਿੰਡਾ ਜਦੋਂ ਪਸੀਨਾ ਆ ਜਾਂਦਾ ਗਾ। ਅਤੇ ਮੈਂ ਚਲੋ ਪਹਿਲਾਂ ਨਹਾ ਕੇ ਅਤੇ ਬਾਅਦ ਦੇ ਵਿੱਚ ਹੀ ਬਣਾ ਲੂੰਗੀ। ਭਰਵਾਂ ਬੈਂਗਣ ਬਣਾਉਣਾ ਸੀ, ਜ਼ਿਆਦਾ ਟਾਈਮ ਨਹੀਂ ਲੱਗਦਾ ਗਾ ਇਹਨਾਂ ਨੂੰ ਬਣਨ ਦੇ ਵਿੱਚ। ਬਾਕੀ ਜੇ ਕੱਟ ਕੇ ਬਣਾਉਣੇ ਆਲੂ ਪਾ ਕੇ ਤਾਂ ਬੱਚੇ ਖਾਂਦੇ ਨਹੀਂ, ਇਕੱਲੇ ਆਲੂ ਖਾ ਜਾਂਦੇ ਆ ਅਤੇ ਵਿੱਚੋਂ ਬੈਂਗਣ ਨਹੀਂ ਖਾਂਦੇ, ਅਤੇ ਭਰ ਕੇ ਜਦੋਂ ਬਣਾਉਣੇ ਇਹਨਾਂ ਨੂੰ ਤਾਂ ਫਿਰ ਬੱਚੇ ਖਾ ਲੈਂਦੇ ਹੈਗੇ। ਥੋੜ੍ਹੇ ਜਿਹੇ ਬਣਾਉਣੇ ਆ ਕਿਉਂਕਿ ਸਵੇਰ ਵੇਲੇ ਤਾਂ ਸਬਜ਼ੀ ਬਣਾਉਣੀ ਹੋਊਗੀ, ਅਤੇ ਹੁਣ ਬਸ ਹੁਣ ਦਾ ਸਰ ਜੂ ਉਹਨੇ ਕੱਟ ਕੇ ਇਹਨਾਂ ਨੂੰ ਪਾਣੀ ਦੇ ਵਿੱਚ ਪਾ ਕੇ ਰੱਖਦੇ, ਨਾਲ ਦੀ ਨਾਲ ਮਸਾਲੇ ਪਾ ਲੈਂਦੇ, ਹਲਦੀ, ਲਾਲ ਮਿਰਚ, ਨਮਕ ਅਤੇ ਧਨੀਆ ਪਾਊਡਰ। ਬਾਕੀ ਇਸ ਦੇ ਵਿੱਚ ਚਾਟ ਮਸਾਲਾ ਵੀ ਪਾ ਸਕਦੇ ਤੁਸੀਂ, ਅਤੇ ਚਾਟ ਮਸਾਲਾ ਅੱਜ ਹੈ ਨਹੀਂ ਸੀ, ਮੈਂ ਤਾਂ ਕਰਕੇ ਨਹੀਂ ਪਾਇਆ। ਚਾਟ ਮਸਾਲੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਗਾ। ਪਹਿਲਾਂ ਕੱਪੜਿਆਂ ਦੀਆਂ ਤਹਿਆਂ ਵਗੈਰਾ ਕਰਨ ਲੱਗ ਗਈ, ਬੈੱਡ ਸ਼ੀਟਾਂ ਅੱਜ ਚੱਕਤੀਆਂ ਸੀਗੀਆਂ ਅਤੇ ਬਿੰਦ ਕੇ ਮੈਂ ਪੈ ਗਈ, ਮੇਰੀ ਅੱਖ ਲੱਗ ਗਈ। ਅਤੇ ਮੈਂ ਪ੍ਰਭ ਨੂੰ ਕਿਹਾ ਸੀ ਮੈਂ ਤੂੰ ਬਾਹਰ ਨਿਗਾਹ ਰੱਖਿਓ, ਟੀ ਵੀ ਦੇਖੀ ਜਾਂਦੀ ਸੀ, ਅਤੇ ਮੈਂ ਲੋਬੀ ਵਾਲਾ ਗੇਟ ਖੁੱਲ੍ਹਾ ਰਹਿਣ ਦੇ ਵੀ ਕਿਤੇ ਕੱਪੜੇ ਪਏ ਆ ਬਾਹਰ, ਉਹ ਨਾ ਭਿੱਜ ਜਾਣ। ਅਤੇ ਉਹ ਕੁਦਰਤੀ ਮੇਰੀ ਅੱਖ ਖੁੱਲ੍ਹ ਗਈ ਜਦੋਂ ਮੈਨੂੰ ਛਕਾਟਾ ਜਿਹਾ ਸੁਣਿਆ ਕਣੀਆਂ ਦਾ। ਕੱਪੜੇ ਚੱਕ ਲਏ ਜਾ ਕੇ ਮੈਂ ਬਚ ਕੇ ਵਾਹਵਾ ਭਿੱਜਣੋਂ। ਇਹਨਾਂ ਨੂੰ ਮਿਕਸ ਕਰਕੇ ਮਸਾਲਿਆਂ ਨੂੰ ਅਤੇ ਥੋੜ੍ਹਾ ਜਿਹਾ ਇਸ ਦੇ ਵਿੱਚ ਇੱਕ ਢੱਕਣ ਇਸ ਦੇ ਵਿੱਚ ਬਸ ਤੇਲ ਵਾਲੀ ਬੋਟਲ ਦਾ ਇੱਕ ਚਮਚ ਸਮਝ ਲਓ ਵੀ ਉਹ ਪਾ, ਤੇਲ ਪਾ ਕੇ ਇਸ ਦੇ ਵਿੱਚ ਅਤੇ ਮਿਕਸ ਕਰ ਲਓ। ਬਹੁਤ ਟੇਸਟੀ ਬਣਦੇ ਇਸ ਤਰ੍ਹਾਂ ਜਦੋਂ ਆਪਾਂ ਭਰਵਾਂ ਬੈਂਗਣ ਬਣਾਉਣੇ ਹੈਗੇ। ਅਤੇ ਨਹੀਂ ਤਾਂ ਜੇ ਤਾਂ ਆਪਾਂ ਆਲੂ ਪਾ ਕੇ ਬਣਾਈਏ ਤਾਂ ਬੱਚੇ ਇਕੱਲੇ ਆਲੂ ਖਾ ਜਾਂਦੇ ਆ ਵਿੱਚੋਂ, ਅਤੇ ਫਿਰ ਮੈਨੂੰ ਐਂ ਹੁੰਦਾ ਵੀ ਇਕੱਲੇ ਆਲੂ ਖਾਣ ਦਾ ਕੀ ਫਾਇਦਾ, ਆਲੂ ਤਾਂ ਹੋਰ ਦਾਲਾਂ ਸਬਜ਼ੀਆਂ 'ਚ ਸਾਰੀਆਂ 'ਚ ਹੀ ਪਈ ਜਾਂਦੇ ਹੈਗੇ, ਅਤੇ ਇਹਨਾਂ ਨੂੰ ਭਰ ਕੇ ਬਣਾ ਦਿੰਦੀ ਹਾਂ ਫਿਰ ਮੈਂ। ਬਸ ਇੱਕ ਇਹ ਢੱਕਣ ਪਾਇਆ ਤੇਲ ਦਾ ਬੋਤਲ ਦਾ ਅਤੇ ਮਿਕਸ ਕਰਕੇ ਅਤੇ ਇਹਨਾਂ ਨੂੰ ਭਰ ਦਿੰਦੇ ਵਿੱਚ ਆਪਾਂ ਪਾਣੀ 'ਚੋਂ ਕੱਢ ਕੇ ਕੇਰਾਂ ਬਾਹਰ ਰੱਖ ਲੈਂਦੇ ਹਾਂ ਉਹਨਾਂ ਨੂੰ, ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ। ਬਾਕੀ ਆਪਾਂ ਆਪਣੇ ਫਲੇਵਰ ਦੇ ਹਿਸਾਬ ਨਾਲ ਮਸਾਲੇ ਹੋਰ ਵੀ ਪਾ ਸਕਦੇ ਹਾਂ, ਇਹਦੇ ਵਿੱਚ ਸੌਂਫ ਪਾਊਡਰ ਵੀ ਪਾ ਸਕਦੇ, ਉਹਦਾ ਟੇਸਟ ਵੀ ਵਧੀਆ ਆਉਂਦਾ ਹੈਗਾ।
ਪਰ ਮੈਂ ਜ਼ਿਆਦਾ ਮਸਾਲੇ ਨਹੀਂ ਪਾਉਂਗੀ ਕੋਈ, ਬਸ ਸਿੰਪਲ ਜਿਹੇ ਬਣਾਉਂਗੀ ਅਤੇ ਮਸਾਲੇ ਥੋੜ੍ਹੇ ਜਿਹੇ ਆਪਾਂ ਤੇਜ਼ ਹੀ ਰੱਖਾਂਗੇ, ਕਿਉਂਕਿ ਮਸਾਲੇ ਤੇਜ਼ ਦੇ ਨਾਲ ਹੀ ਵਧੀਆ ਲੱਗਦਾ, ਨਹੀਂ ਤਾਂ ਇਹ ਫੋਕੇ ਜਿਹੇ ਵੀ ਨਹੀਂ ਸਵਾਦ ਲੱਗਦੇ ਗੇ। ਥੋੜ੍ਹੇ ਜਿਹੇ ਕਰਾਰੇ ਹੀ ਵਧੀਆ ਲੱਗਦੇ ਆ ਤਾਂ ਭਰ ਕੇ ਬਣਾਏ ਵੇ ਤਾਂ। ਵੀਡੀਓ ਅੱਜ ਸਵੇਰ ਦੀ ਕੋਈ ਬਣੀ ਨਹੀਂ ਸੀ ਅਤੇ ਮੈਨੂੰ ਐ ਸੀ ਵੀ ਚਲੋ ਜਿੰਨੀ ਕੁ ਕਲਿੱਪ ਚੱਕੀ ਜਾਂਦੀ ਆਪਾਂ ਚੱਕ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਅਤੇ ਜ਼ੁਕਾਮ ਨੇ ਬਹੁਤ ਬੁਰਾ ਹਾਲ ਕੀਤਾ ਪਿਆ ਹੈਗਾ। ਕੇਰਾਂ ਤਾਂ ਦਵਾਈ ਦੇ ਨਾਲ ਐ ਲੱਗਦਾ ਵੀ ਫਰਕ ਪੈ ਗਿਆ ਅਤੇ ਫਿਰ ਫਿਰ ਉਸੇ ਤਰ੍ਹਾਂ ਹੋ ਜਾਂਦਾ, ਕਿਉਂਕਿ ਮੌਸਮ ਦਾ ਹੀ ਨਹੀਂ ਪਤਾ ਲੱਗਦਾ। ਇੱਕੇ ਦਮ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ ਅਤੇ ਵੇਦੀ ਬੱਦਲਵਾਈ ਦੇ ਨਾਲ ਕਈ ਵਾਰੀ ਹਵਾ ਵੀ ਚੱਲਣ ਲੱਗ ਜਾਂਦੀ, ਮੌਸਮ ਠੀਕ ਲੱਗਦਾ ਉਸ ਟਾਈਮ 'ਤੇ ਤਾਂ ਐਂ ਲੱਗਦਾ ਵੀ ਪੱਖੇ ਨਾਲ ਵੀ ਸਰ ਜਾਂਦਾ ਗਾ, ਅਤੇ ਕਈ ਵਾਰ ਤਾਂ ਖੜ੍ਹਨਾ ਬੈਠਣਾ ਹੀ ਔਖਾ ਹੋ ਜਾਂਦਾ, ਇੰਨਾ ਪਸੀਨਾ ਆਉਣ ਲੱਗ ਜਾਂਦਾ ਗਾ। ਇਹਨਾਂ ਨੂੰ ਤੜਕਾ ਲਾ ਕੇ ਅਤੇ ਆਟਾ ਗੁੰਨ ਲੂੰਗੀ। ਸ਼ਾਮ ਵੇਲੇ ਤਾਂ ਐਂ ਹੁੰਦਾ ਵੀ ਚਲੋ ਦਾਲ ਸਬਜ਼ੀ ਦਾ ਵੀ ਉਨੀ ਕੁ ਬਣਾਉਣੇ ਨੇ ਤਕਰੀਬਨ, ਕਿਤੇ ਤਾਂ ਭਾਵੇਂ ਵੱਧ ਬਣ ਜਾਏ, ਕਿਉਂਕਿ ਸਵੇਰ ਦੇ ਟਾਈਮ 'ਤੇ ਬਹੁਤ ਘੱਟ ਖਾਂਦੇ ਹਾਂ, ਖਾ ਤਾਂ ਲੈਂਦੇ ਹਾਂ, ਐ ਨਹੀਂ ਕਹਿੰਦੇ ਵੀ ਕਦੇ ਕਦਾਈ ਜੇ ਵੱਧ ਜਾਂਦੀ ਤਾਂ ਖਾ ਵੀ ਲੈਂਦੇ ਹਾਂ ਸਵੇਰੇ ਤੇ, ਪਰ ਸ਼ਾਮ ਦਾ ਮੇਰਾ ਇਹੀ ਹੁੰਦਾ ਗਾ ਵੀ ਜੇ ਉਹ ਸ਼ਾਮ ਸ਼ਾਮ ਦਾ ਹੀ ਸਰ ਜੇ, ਸਵੇਰ ਵੇਲੇ ਫਿਰ ਆਦਤ ਬਣੀ ਵੀ ਸ਼ੁਰੂ ਤੋਂ ਜਦੋਂ ਟਿਫਨ ਨਾਲ ਜਾਂਦੇ ਕਰਕੇ ਅਤੇ ਸਬਜ਼ੀ ਸਵੇਰ ਵੇਲੇ ਬਣਾਉਣੀ ਹੁੰਦੀ ਆ ਮੈਂ। ਕੀ ਕਹਿਣਾ, ਕਦੇ ਵੱਧ ਜੇ ਤਾਂ ਭਾਵੇਂ ਖਾ ਲਈਏ ਤੇ ਪਰ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਵੀ ਸਵੇਰ ਵੇਲੇ ਤਾਂ ਸੱਜਰੀ ਦਾਲ ਸਬਜ਼ੀ ਬਣਾ ਕੇ ਅਤੇ ਉਹੀ ਖਾਧੀ ਜਾਵੇ। ਚੰਗੀ ਤਰ੍ਹਾਂ ਭਰ ਲਾਂਗੇ ਆਪਾਂ ਚਮਚ ਦੇ ਨਾਲ ਹੀ ਮਸਾਲਾ ਇਹਦੇ ਵਿੱਚ ਸਾਰਿਆਂ ਦੇ ਵਿੱਚ, ਨਹੀਂ ਤਾਂ ਇਹ ਬੱਚਿਆਂ ਦਾ ਉਹਦੇ ਨੂੰ ਇਹਨਾਂ ਦਾ ਨਾਂ 'ਤੇ ਐ ਮੂੰਹ ਬਣਾ ਲੈਂਦੇ ਵੀ ਇਹ ਕੀ ਬਣਾ ਲਿਆ, ਤੇ ਪਰ ਇਸ ਤਰ੍ਹਾਂ ਬਹੁਤ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਆਲੂ ਪਾ ਕੇ ਤਾਂ ਵਿੱਚੋਂ ਇਹ ਜਿਹੜੀਆਂ ਬੈਂਗਣਾਂ ਦੀਆਂ ਫਾੜੀਆਂ ਹੁੰਦੀਆਂ ਉਹਦੇ ਵਿੱਚੋਂ ਕੱਢ ਕੱਢ ਕੇ ਸੁੱਟ ਦਿੰਦੇ ਹੈਗੇ। ਉਹ ਜਿਹੇ ਤਾਂ ਕਹਿੰਦੇ ਸਾਨੂੰ ਵਧੀਆ ਨਹੀਂ ਲੱਗਦੇ ਇਹ। ਗਰਮੀ ਦਾ ਹੁਣ ਐ ਵੀ ਭਾਦੋਂ ਦਾ ਮਹੀਨਾ ਜਿਹਾ ਨਿਕਲ ਜੇ ਕੇਰਾਂ ਤੇ ਅਗਾਂਹ ਅੱਸੂ 'ਚ ਜਾ ਕੇ ਤਾਂ ਰਾਤ ਦੇ ਮੌਸਮ ਦਾ ਫਰਕ ਪੈ ਜਾਂਦਾ ਗਾ। ਭਾਦੋਂ ਦਾ ਮਹੀਨਾ ਹੀ ਕੱਢਣਾ ਔਖਾ ਹੁਣ ਜ਼ਿਆਦਾ। ਫਰਾਈ ਪੈਨ ਦੇ ਵਿੱਚ ਹੀ ਬਣਾ ਲੂੰਗੀ, ਕਿਉਂਕਿ ਥੋੜ੍ਹੇ ਜਿਹੇ ਬਣਾਉਣੇ ਸੀ। ਥੋੜ੍ਹਾ ਜਿਹਾ ਤੇਲ ਪਾ ਲਿਆ ਅਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ। ਕੋਈ ਐ ਨਹੀਂ ਵੀ ਆਪਾਂ ਇਹਨਾਂ ਨੂੰ ਭਰ ਕੇ ਬਣਾਉਣਾ ਵੀ ਜ਼ਿਆਦਾ ਤੇਲ ਪਾਉਣ ਦੀ ਜ਼ਰੂਰਤ ਹੈਗੀ, ਥੋੜ੍ਹੇ ਜਿਹੇ ਤੇਲ ਦੇ ਵਿੱਚ ਬਣ ਜਾਂਦੇ ਹੈਗੇ। ਬਸ ਸਿਮ 'ਤੇ ਕਰਕੇ ਬਣਾਵਾਂਗੇ ਆਪਾਂ ਗੈਸ ਨੂੰ। ਲੋਵਰ ਟੀ ਸ਼ਰਟ ਪਾਈ ਕਰਕੇ ਅਤੇ ਮੈਂ ਵੀਡੀਓ ਥੋੜ੍ਹੀ ਜਿਹੀ ਐ ਸੀ ਮੈਨੂੰ ਵੀ ਸਾਈਡ ਤੋਂ ਚੱਕ ਲਈ ਵੀ ਆਪਦੀ ਵੀਡੀਓ ਵਿੱਚ ਜ਼ਿਆਦਾ ਨਾ ਆਵੇ।
ਵੈਸੇ ਤਾਂ ਕਈ ਵਾਰ ਤਾਂ ਆ ਵੀ ਜਾਂਦੇ ਹੁੰਦੇ ਸਾਹਮਣੇ, ਇੱਦਾਂ ਕੋਈ ਐਂ ਲੋਅਰ ਟੀ ਸ਼ਰਟ ਦਾ ਹੈ ਨਹੀਂ, ਪਰ ਫਿਰ ਵੀ ਥੋੜ੍ਹਾ ਜਿਹਾ ਕਿਚਨ ਦੇ ਵਿੱਚ ਕੰਮ ਕਰਦੇ ਹਾਂ ਤਾਂ ਆਪ ਨੂੰ ਉਹ ਲੱਗਦਾ ਗਾ ਵੀ ਨੇੜੇ ਜਦੋਂ ਵੀਡੀਓ ਚੱਕਦੇ ਆਂਗੇ ਵੀ ਆਪ ਨੂੰ ਵੀ ਵਧੀਆ ਜਿਹਾ ਨਹੀਂ ਲੱਗਦਾ ਗਾ। ਤੇਲ ਗਰਮ ਹੋ ਗਿਆ ਸੀ ਅਤੇ ਇੱਕ ਵਾਰੀ ਫਰਾਈ ਪੈਨ ਦੇ ਵਿੱਚ ਸਾਰੇ ਦੇ ਵਿੱਚ ਘੁਮਾ ਤਾ ਅਤੇ ਗੈਸ ਮੈਂ ਸਿਮ 'ਤੇ ਕਰਤਾ ਅਤੇ ਬੈਂਗਣ ਜਿਹੜੇ ਭਰ ਕੇ ਰੱਖਿਆ ਅਤੇ ਉਹ ਵਿੱਚ ਰੱਖ ਦਾਂਗੇ ਆਪਾਂ। ਬਸ ਐਂ ਵੀ ਰੋਟੀ ਬਣਾਉਂਦੇ ਤਾਂ ਦੁਬਾਰਾ ਪਸੀਨੇ ਨਾਲ ਉੱਦਾਂ ਹੀ ਹੋ ਜਾਂਦੇ ਆ ਕੱਪੜੇ। ਇੱਕ ਵਾਰੀ ਘੁਮਾ ਦੇਣਾ ਚੰਗੀ ਤਰ੍ਹਾਂ ਅਤੇ ਢੱਕ ਦਾਂਗੇ ਉੱਪਰੋਂ ਪਲੇਟ ਦੇ ਨਾਲ। ਪੰਜ ਚਾਰ ਮਿੰਟਾਂ ਬਾਅਦ ਅਤੇ ਇਹਨੂੰ ਚਮਚ ਦੇ ਨਾਲ ਪਲਟ ਲਾਂਗੇ। ਜ਼ਿਆਦਾ ਟਾਈਮ ਨਹੀਂ ਲੱਗਦਾ ਵੈਸੇ, ਸਿਮ ਗੈਸ 'ਤੇ ਵੀ ਇਹ ਜਲਦੀ ਬਣ ਜਾਂਦੇ। ਪਲਟ ਕੇ ਇਹਨਾਂ ਨੂੰ ਅਤੇ ਮੈਂ ਆਟਾ ਗੁੰਨ ਲੂੰਗੀ ਉਸ ਤੋਂ ਬਾਅਦ। ਕਈ ਵਾਰੀ ਐਂ ਹੁੰਦਾ ਵੀ ਦਾਲ ਸਬਜ਼ੀ ਜੇ ਸ਼ਾਮ ਦੇ ਟਾਈਮ 'ਤੇ ਲੈ ਕੇ ਆਉਂਦੇ ਆ ਅਤੇ ਉਹਨਾਂ ਦਾ ਬਸ ਐ ਹੋ ਜਾਂਦਾ ਧੋ ਕੇ ਉਹ ਲਾਉਣੇ ਹੁੰਦੇ ਫਰਿੱਜ ਦੇ ਵਿੱਚ, ਪਰ ਅੱਜ ਇਹ ਸਵੇਰ ਦੇ ਟਾਈਮ 'ਤੇ ਹੀ ਲੈ ਆਏ ਸੀਗੇ ਸਬਜ਼ੀਆਂ ਅਤੇ ਸੁਬਾਹ ਹੀ ਮੈਂ ਧੋ ਕੇ ਰੱਖਤੀਆਂ ਸੀਗੀਆਂ ਫਰਿੱਜ ਦੇ ਵਿੱਚ, ਕਿਉਂਕਿ ਹੁਣ ਇੱਧਰ ਨੇੜੇ ਲੱਗੇ ਕਰਕੇ ਅਤੇ ਫਿਰ ਸਵੇਰ ਦੇ ਟਾਈਮ 'ਤੇ ਜਦੋਂ ਦੁੱਧ ਲੈਣ ਜਾਂਦੇ ਆ ਅਤੇ ਮੰਡੀ ਦੇ ਵਿੱਚ ਉਦੋਂ ਹੀ ਲੈ ਆਉਂਦੇ ਹੁੰਦੇ ਆ ਸਬਜ਼ੀ, ਦੋ ਤਿੰਨ ਦਿਨਾਂ ਦੇ ਇਕੱਠੀ ਲੈ ਆਉਂਦੇ ਹੁੰਦੇ ਆ। ਵੀਡੀਓ ਮੈਂ ਇੱਥੇ ਫਾਸਟ ਕਰਤੀ ਸੀ, ਅੱਜ ਵੀਡੀਓ ਆਪਣੀ ਕੋਈ ਜ਼ਿਆਦਾ ਨਹੀਂ ਬਣੀਗੀ, ਚਲੋ ਜਿੰਨੀ ਕੁ ਬਣੀ ਹੈ ਮੈਨੂੰ ਐਂ ਸੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ। ਆਟਾ ਗੁੰਨ ਕੇ ਰੱਖਤਾ ਅਤੇ ਹੁਣ ਧੂਫ ਜੋਤ ਲਗਾ ਦੂੰਗੀ। ਇਸ ਤੋਂ ਬਾਅਦ ਰੋਟੀ ਹਜੇ ਦਸ ਮਿੰਟ ਠਹਿਰ ਕੇ ਲੱਗੂਗੀ, ਹਜੇ ਤਾਂ ਕੰਮਾਂ ਵਾਲੇ ਵੀ ਨਹੀਂ ਆਏ ਸੀਗੇ। ਅਤੇ ਉਸ ਤੋਂ ਬਾਅਦ ਧੂਫ ਜੋਤ ਵੀ ਆਪਾਂ ਲਗਾਤੀ ਹੈਗੀ। ਪੌਣੇ ਕੁ ਸੱਤ ਦਾ ਟਾਈਮ ਹੋ ਗਿਆ ਸੀ ਇੱਥੇ। ਧੂਫ ਮੈਂ ਬਾਹਰ ਰੱਖ ਦਿੰਦੀ ਹੁੰਦੀ ਹਾਂ ਲੋਬੀ ਦੇ ਵਿੱਚ। ਬੈਂਗਣ ਵੀ ਆਪਣੇ ਬਣ ਗਏ ਸੀਗੇ, ਸੋਫਟ ਹੋ ਗਏ ਸੀ ਬਿਲਕੁਲ। ਬਸ ਥੋੜ੍ਹਾ ਜਿਹਾ ਮਸਾਲਾ ਇਹਨਾਂ ਦੇ ਵਿੱਚ ਤੇਜ਼ ਹੀ ਵਧੀਆ ਲੱਗਦਾ ਗਾ। ਗੈਸ ਬੰਦ ਕਰ ਦਿੰਦੇ ਹਾਂ ਅਤੇ ਦਸ ਮਿੰਟ ਠਹਿਰ ਕੇ ਲੱਗੂਗੀ। ਕੰਮ ਤੋਂ ਤਾਂ ਆ ਗਏ ਸੀ ਇਹ ਇਸ ਟਾਈਮ 'ਤੇ ਅਤੇ ਬਾਜ਼ਾਰ 'ਚ ਚਲੇ ਗਏ ਸੀਗੇ। ਰੋਟੀ ਫਿਰ ਠਹਿਰ ਕੇ ਲੱਗ ਜੂਗੀ ਉਸ ਤੋਂ ਬਾਅਦ। ਬਸ ਆ ਗਏ ਸੀ ਇਹ ਬਾਜ਼ਾਰ 'ਚੋਂ, ਇਹ ਸਾਢੇ ਕੁ ਸੱਤ ਦਾ ਟਾਈਮ ਜਦੋਂ ਮੈਂ ਰੋਟੀ ਲੱਗੀ ਸੀਗੀ। ਇੰਨਾ ਕੁ ਟਾਈਮ ਤਾਂ ਹੋ ਹੀ ਜਾਂਦਾ, ਕੀ ਕਹਿਣਾ, ਕਦੇ ਮੈਂ ਪਹਿਲਾਂ ਲੱਗ ਜਾ ਰੋਟੀ ਵੀ। ਪ੍ਰਭ ਕਈ ਵਾਰੀ ਕਹਿ ਦਿੰਦੀ ਆ ਭੁੱਖ ਲੱਗੀ ਹੈਗੀ, ਅੱਜ ਤਾਂ ਘਰੇ ਸੀ ਪ੍ਰਭ। ਜਦ ਸਕੂਲ 'ਚੋਂ ਆਉਂਦੀ ਆ ਅਤੇ ਉਦੋਂ ਥੋੜ੍ਹਾ ਜਿਹਾ ਇਹਨੂੰ ਐਂ ਹੋ ਜਾਂਦਾ ਸ਼ਾਮ ਦੇ ਟਾਈਮ 'ਤੇ ਕਹਿੰਦੇ ਮੰਮਾ ਭੁੱਖ ਲੱਗੀ ਆ, ਤਾਂ ਉਦੋਂ ਮੈਂ ਕਈ ਵਾਰੀ ਜਲਦੀ ਵੀ ਬਣਾ ਲੈਂਦੀ ਹੁੰਦੀ ਹਾਂ ਰੋਟੀ। ਬਾਕੀ ਐਂ ਹੁੰਦਾ ਵੀ ਜਦੋਂ ਕੰਮਾਂ ਤੋਂ ਆ ਜਾਂਦੇ ਆ ਅਤੇ ਰੋਟੀ ਫਿਰ ਆਪ ਨੂੰ ਐਂ ਹੁੰਦਾ ਵੀ ਚਲੋ ਨਾਲ ਦੀ ਨਾਲ ਬਣਾ ਲਾਂਗੇ। ਸ਼ਾਮ ਦੀ ਰੋਟੀ ਕਿਹੜਾ ਜ਼ਿਆਦਾ ਹੁੰਦੀ ਹੈਗੀ, ਸਵੇਰ ਦਾ ਥੋੜ੍ਹਾ ਜਿਹਾ ਐਂ ਹੋ ਜਾਂਦਾ, ਉਹ ਵੀ ਜਦੋਂ ਟਿਫਨ ਵਗੈਰਾ ਲਿਜਾਣੇ ਹੁੰਦੇ ਹੈਗੇ ਵੀ ਜਲਦੀ ਲੱਗ ਜਾਈਏ।
ਅਤੇ ਬਾਕੀ ਹੁਣ ਦਹੀਂ ਤਾਂ ਨਹੀਂ ਬਣਾਉਣੇ, ਦੋ ਦਿਨ ਹੋ ਗਏ, ਜਾਗ ਵੀ ਨਹੀਂ ਲਾਉਂਦੀ ਹੁੰਦੀ ਮੈਂ ਦੁੱਧ ਨੂੰ, ਗਲਾ ਖਰਾਬ ਹੋਏ ਕਰਕੇ ਅਤੇ ਜ਼ੁਕਾਮ ਜਿਹਾ ਕਰਕੇ ਆਇਆ ਹੁੰਦਾ ਵੀ ਦਹੀਂ ਫਿਰ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਅਤੇ ਠੰਡਾ ਹੋ ਜਾਂਦਾ ਅਤੇ ਉਹ ਮੁੜ ਕੇ ਤੰਗ ਕਰਦਾ ਆਪ ਨੂੰ, ਉਹਦੇ ਨਾਲ ਜ਼ਿਆਦਾ ਹੋ ਜਾਂਦਾ ਖੰਘ ਰੇਸ਼ਾ ਜਿਹਾ। ਰੋਟੀ ਬਣਾ ਕੇ ਬਰਤਨ ਹੋਣਗੇ ਚਾਰ ਅਤੇ ਉਹ ਚੱਕ ਦਾਂਗੇ। ਕਦੇ ਕਦੇ ਤਾਂ ਐਂ ਜਿਹਾ ਹੁੰਦਾ ਵੀ ਹੌਲ ਹੰਗਾਰਾ ਜਿਹਾ ਹੋ ਜਾਂਦਾ ਕੰਮ ਦਾ ਇਸ ਟਾਈਮ 'ਤੇ, ਅਤੇ ਕਈ ਵਾਰੀ ਇਸ ਟਾਈਮ 'ਤੇ ਵੀ ਕੰਮ ਵੱਧ ਜਾਂਦੇ ਕੋਈ ਨਾ ਕੋਈ, ਛੋਟੇ ਮੋਟੇ ਕੰਮ ਕਈ ਵਾਰੀ ਹੋਰ ਹੋ ਜਾਂਦੇ ਆ, ਨਾਲ ਕੋਈ ਸਵੇਰ ਦੀ ਦਾਲ ਸਬਜ਼ੀ ਕੱਟ ਕੇ ਰੱਖਣੀ। ਬਾਕੀ ਹੁਣ ਐਂ ਹੁੰਦਾ ਜਦੋਂ ਦੁਪਹਿਰ ਦੇ ਟਾਈਮ 'ਤੇ ਘਰੇ ਆਉਂਦੇ ਆ ਅਤੇ ਸਬਜ਼ੀ ਸਵੇਰੇ ਕੱਟ ਲਈ ਦੀ ਹੁੰਦੀ, ਕਾਹਲੀ ਨਹੀਂ ਹੁੰਦੀ ਇੰਨੀ ਕੋਈ, ਜਾਂ ਕਈ ਵਾਰੀ ਕੋਈ ਦਾਲ ਸਬਜ਼ੀ ਇੱਦਾਂ ਦੀ ਹੁੰਦੀ ਹੈਗੀ ਜਿਹਨਾਂ ਦਾ ਟਾਈਮ ਲੱਗ ਜਾਂਦਾ। ਭਿੰਡੀਆਂ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਸਵੇਰੇ ਜਦੋਂ ਕਟਿੰਗ ਕਰਦੇ ਨੇ, ਉਹ ਫਿਰ ਕੱਟ ਕਰਕੇ ਅਤੇ ਫਰਿੱਜ ਦੇ ਵਿੱਚ ਹੀ ਰੱਖਣੀਆਂ ਪੈਂਦੀਆਂ। ਜਦੋਂ ਫਰਿੱਜ 'ਚੋਂ ਬਾਹਰ ਕੱਢਦੇ ਹਾਂ ਤਾਂ ਊਂ ਉਹਨਾਂ ਨੂੰ ਸਿੱਲ ਜਿਹੀ ਚੜ੍ਹ ਜਾਂਦੀ ਹੈਗੀ ਅਤੇ ਨਾਲ ਦੀ ਨਾਲ ਹੀ ਉਹ ਫਿਰ ਪਾਉਣੀਆਂ ਪੈਂਦੀਆਂ ਗੀਆਂ ਤੜਕਾ ਲਾ ਕੇ। ਅਤੇ ਭਿੰਡੀਆਂ ਵੀ ਤਕਰੀਬਨ ਫਿਰ ਮੇਰੀ ਇਹੀ ਕੋਸ਼ਿਸ਼ ਹੁੰਦੀ ਵੀ ਪ੍ਰਭ ਕਈ ਵਾਰੀ ਉੱਠ ਖੜ੍ਹਦੇ, ਜਦੋਂ ਨੂੰ ਆਪ ਨਹਾ ਕੇ ਧੂਫ ਜੋਤ ਲਗਾਉਣੇ ਤਾਂ ਉਹ ਕੱਟ ਦਿੰਦੀ ਹੁੰਦੀ ਸਵੇਰ ਦੇ ਟਾਈਮ 'ਤੇ। ਤੋਰੀਆਂ ਵਗੈਰਾ ਜ਼ਰੂਰ ਉਹ ਕੱਟ ਕੇ ਰੱਖ ਲਈਦੀਆਂ ਨੇ। ਰੋਟੀ ਬਣਾ ਲਈ ਸੀ ਮੈਂ, ਬਰਤਨ ਵੀ ਚੱਕਤੇ ਸੀਗੇ ਅਤੇ ਦੁੱਧ ਇਹ ਪੀਣ ਲਈ ਗਰਮ ਕਰ ਦਿੰਦੇ, ਥੋੜ੍ਹੇ ਜਿਹੇ ਸੌਂਫ ਪਾ ਦੂੰਗੀ ਇਸਦੇ ਵਿੱਚ। ਸੈਲਫ ਮੈਂ ਸਾਰੀ ਕਲੀਨ ਕਰਤੀ ਸੀਗੀ। ਅਤੇ ਆਪਣੀ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।